ਕਿਸਾਨ ਅੰਦੋਲਨ ਦੀ ਗੱਲ ਕਰੀਏ ਤੇ ਪੂਰੇ ਪੰਜਾਬ ਭਰ ਤੋਂ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ ਔਰ ਦਸ ਵਜੇ ਦਾ ਸਮਾਂ ਸੀ। ਔਰ ਜੇ ਤਸਵੀਰਾਂ ਗੁਰਦਾਸਪੁਰ ਦੀ ਗੱਲ ਕਰੀਏ ਤੇ ਮੈਂ ਪਹਿਲੇ ਦਿਖਾਇਆ ਕਿ ਇੱਕ ਵੀਡੀਓ ਪਹਿਲੇ ਦੇ ਵਿੱਚ ਹਾਲੈਂਡ ਦਿਖਾਇਆ ਸੀ ਕਿ ਹਾਲੈਂਡ ਕਾਨਵਾਈ ਦਾ ਜਿਹੜਾ ਅੱਗੇ ਟਰੈਕਟਰ ਜਿਹੜਾ ਉਹ ਅਗਵਾਈ ਕਰ ਰਿਹਾ, ਔਰ ਸਭ ਤੋਂ ਵੱਡੀ ਤਸਵੀਰ ਕਿ JCB ਮਸ਼ੀਨਾਂ ਵੀ ਕਿਸਾਨ ਨਾਲ ਲੈ ਕੇ ਜਾ ਰਹੇ ਨੇ। ਔਰ ਇਹਨੂੰ ਨਾਲ ਲੈ ਕੇ ਜਾਣ ਦਾ ਕਾਰਨ ਜਿਹੜਾ ਕਿਸਾਨਾਂ ਦਾ ਪੱਖ ਆ, ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜਿਹੜਾ ਅੰਦੋਲਨ ਆ ਉਹ ਸ਼ਾਂਤਮਈ ਹੈ, ਲੇਕਿਨ ਉਸ ਅੰਦੋਲਨ ਨੂੰ ਰੋਕਣ ਲਈ ਜੇ ਹਰਿਆਣਾ ਪੁਲਿਸ ਵੱਲੋਂ ਉੱਥੇ ਬੈਰੀਕੇਡ ਲਗਾਏ ਗਏ ਨੇ ਤੇ ਉਹਨਾਂ ਵੱਲੋਂ ਵੀ ਟੈਕਨੀਕ ਅਪਣਾਈ ਜਾ ਰਹੀ ਹੈ ਕਿ JCB ਮਸ਼ੀਨਾਂ ਜਾਂ ਹੋਰ ਐਸੇ ਇਕਵਿਪਮੈਂਟ ਜਿਹੜੇ ਕਿ ਉਹ ਬੈਰੀਕੇਡ ਤੋੜੇ ਜਾ ਸਕਣ, ਉਹਨਾਂ ਨੂੰ ਤੋੜਨ ਲਈ ਮਿੱਟੀ ਪਾਈ ਪਾ ਕੇ ਕ੍ਰਾਸ ਕੀਤਾ ਜਾ ਸਕੇ, ਉਹਨਾਂ ਲਈ ਪੂਰੀ ਤਿਆਰੀ ਹੈ। ਔਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਾਨਵਾਈ ਬਹੁਤ ਵੱਡੀ ਹੈ। ਜੇ ਟਰੈਕਟਰ ਟਰਾਲੀਆਂ ਦੀ ਗੱਲ ਕਰੀਏ ਤੇ ਟਰੈਕਟਰ ਟਰਾਲੀਆਂ ਦੇ ਵਿੱਚ ਵੀ ਤੇਲ ਦੇ ਕੈਨ ਜਾਂ ਹੋਰ ਜਿਹੜਾ ਸਮਾਨ ਆ, ਸਿਲੰਡਰ ਆ, ਉਹ ਵੀ ਲੱਦ ਕੇ ਕਿਸਾਨ ਚਾਲੇ ਪਾ ਰਹੇ ਨੇ ਦਿੱਲੀ ਵੱਲ ਨੂੰ। ਔਰ ਮੇਰੇ ਨਾਲ ਹੋਰ ਕਿਸਾਨ ਆਗੂ ਵੀ ਨੇ, ਆਪਾਂ ਗੱਲ ਵੀ ਕਰਦੇ ਹਾਂ ਕਿਵੇਂ ਦੀ ਇੱਕ ਜਿਹੜੀ ਤਿਆਰੀ ਹੈ। ਪ੍ਰਧਾਨ ਜੀ, ਜਿਹੜੀ ਮੀਟਿੰਗ ਹੋਈ ਸੀ ਰਾਤੀ, ਉਹ ਉਹਦੇ ਵਿੱਚ ਕੀ ਐਸਾ ਫੈਸਲਾ ਨਹੀਂ ਸਿਰੇ ਚੜਿਆ ਕਿ ਜਿਹੜਾ ਤੁਹਾਨੂੰ ਹੁਣ ਦਸ ਵਜੇ ਮੂਵ ਕਰਨਾ ਪੈ ਰਿਹਾ?
ਦੇਖੋ, ਮੂਵ ਤੇ ਅਸੀਂ ਪਰਸੋਂ ਦੇ ਕਰਨ ਰਹੇ ਹਾਂ, ਗਿਆਰਾਂ ਤਰੀਆਂ ਟਰਾਲੀਆਂ ਮੂਵ ਕਰਨ ਰਹੀਆਂ ਨੇ, ਬਾਰਡਰ ਦੇ ਲਾਗੇ ਲਾਗੇ ਜਾ ਰਹੀਆਂ ਨੇ। ਸਰਕਾਰ ਨੇ ਜਿਹੜਾ ਇੱਕ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ ਸੀ ਵਿਚੋਲੀ ਕਰਕੇ ਮੀਟਿੰਗ ਕਰਾਉਣ ਦਾ, ਦੋ ਮੀਟਿੰਗਾਂ ਹੋ ਚੁੱਕੀਆਂ ਨੇ, ਲੇਕਿਨ ਮੀਟਿੰਗ ਬੇਸੱਟਾ ਵਾ। ਜਿਹੜੀਆਂ ਸਰਕਾਰ ਨੇ ਖੁਦ ਸਾਡੇ ਨਾਲ ਕਮਿਟਮੈਂਟ ਕੀਤੀਆਂ ਹੋਈਆਂ ਨੇ, ਲਿਖ ਕੇ ਦਿੱਤਾ ਵਾ, ਸਰਕਾਰ ਉਹਨੂੰ ਪੂਰਾ ਨਹੀਂ ਕਰ ਰਹੀ। ਇਹ ਸਭ ਤੋਂ ਵੱਡੀ ਵਾਅਦਾ ਖਿਲਾਫੀ ਸਰਕਾਰ ਦੀ। ਇਹ ਉਹ ਸਰਕਾਰ ਆ ਜਿਹੜੀ ਕਹਿੰਦੀ ਸੀ ਦੇਸ਼ ਦਾ ਵਿਕਾਸ। ਮੈਂ ਕਹਿੰਦਾ ਅੱਸੀ ਕਰੋੜ ਲੋਕ ਨੇ, ਕਿਹੜੇ ਦੇਸ਼ ਦਾ ਵਿਕਾਸ ਕਰਨ ਰਹੇ ਹੋ? ਪੰਜ ਬੰਦਿਆਂ ਦਾ? ਇਹਨਾਂ ਲੋਕਾਂ ਦੀ ਸਾਰ ਲਓ, ਇਹ ਦੇਸ਼ ਦੇ ਵਸਨੀਕ ਨੇ। ਜਿਹੜੀਆਂ ਦੀਵਾਰਾਂ ਖੜੀਆਂ ਕਰੀਆਂ ਜਾ ਰਹੀਆਂ ਪੰਜਾਬ ਔਰ ਹਿੰਦੁਸਤਾਨ ਦੇ ਵਿੱਚ, ਇਹ ਕੀ ਸ਼ੋਅ ਕਰਨਾ ਚਾਹੁੰਦੇ ਹੋ? ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਆ? ਕਿਹੜੀ ਗੱਲੋਂ ਅਸੀਂ ਆਪਣੀ ਦੇਸ਼ ਦੀ ਰਾਜਧਾਨੀ ਨਹੀਂ ਜਾ ਸਕਦੇ?
ਤੁਸੀਂ ਇਹ ਇਹ ਜਿਹੜੀ ਗੱਲ ਬੋਲਦੇ ਹੋ ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਘਰ ਦੀਵਾਰ, ਇਹ ਚੀਜ਼ ਕੀ ਰਿਪਰੈਜ਼ੈਂਟ ਕਰਦੀ ਹੈ?
ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ। ਅਸੀਂ ਇਸ ਦੇਸ਼ ਦੇ ਵਾਸੀ ਆ। ਅਸੀਂ ਉਹ ਜੋ ਸਰਕਾਰ, ਖੱਟਰ ਸਰਕਾਰ ਕਰ ਰਹੀ ਆ, ਜੋ ਬਰਲਿਨ ਦੀ ਦੀਵਾਰ ਬਣਾ ਰਹੀ ਆ, ਅਸੀਂ ਉਹ ਕਹਿੰਦੇ ਵੀ ਉਹ ਕਿਉਂ ਬਣ ਰਹੀ ਆ, ਉਹਦਾ ਮਤਲਬ ਕੀ ਆ? ਇਹਦਾ ਮਤਲਬ ਤੁਸੀਂ ਸਾਨੂੰ ਇਸ ਦੇਸ਼ ਦੇ ਵਸਨੀਕ ਨਹੀਂ ਸਮਝਦੇ? ਇਸ ਦੇਸ਼ ਦੇ ਵਸਨੀਕ ਆਪਣੀ ਰਾਜਧਾਨੀ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦੇ? ਜਨਮ ਸਿੱਧ ਜਿਹੜਾ ਸੰਵਿਧਾਨਿਕ ਅਧਿਕਾਰ ਵੀ ਆ, ਜਨਮ ਸਿੱਧ ਅਧਿਕਾਰ ਵੀ ਆ, ਆਪਣੇ ਹੱਕਾਂ ਦੀ ਰਾਖੀ ਲਈ ਲੋਕ ਜਿਹੜੇ ਆ ਉਹ ਪ੍ਰਦਰਸ਼ਨ ਕਰਦੇ ਆ ਔਰ ਕਰਦੇ ਆਏ ਨੇ, ਕਰਦੇ ਰਹਿਣਗੇ।
ਬਿਲਕੁਲ, ਆਪਾਂ ਤੇ ਗੁਰਦਾਸਪੁਰ ਵਾਲੇ ਤੇ ਵਸਦੇ ਹੀ ਬਾਰਡਰ ਤੇ ਆ, ਜਿਹੜਾ ਹਿੰਦੂ ਪਾਕਿਸਤਾਨ ਦਾ, ਇੰਡੀਆ ਪਾਕਿਸਤਾਨ ਦਾ ਬਾਰਡਰ ਆ, ਆਪਾਂ ਤੇ ਉੱਥੇ ਜਿਹੜੀ ਫੈਂਸਿੰਗ ਵੇਖਦੇ ਉਸ ਤੋਂ ਜ਼ਿਆਦਾ ਮੇਰੇ ਖਿਆਲ ਨਾਲ ਸਖਤ ਫੈਂਸਿੰਗ ਆ।
ਸਾਡੀ ਸਾਡੀ ਬਦਕਿਸਮਤੀ ਹੈ ਕਿ ਸਾਡੇ ਦੇਸ਼ ਨੂੰ ਇਹੋ ਜਿਹਾ ਪ੍ਰਧਾਨ ਮੰਤਰੀ ਮਿਲਿਆ, ਜਿੱਥੇ ਉਹ ਕਹਿੰਦੇ ਨੇ ਮੋਦੀ ਹੈ ਤਾਂ ਮੁਮਕਿਨ ਹੈ। ਅਸੀਂ ਸਮਝਦੇ ਹਾਂ ਮੋਦੀ ਹੈ ਤੇ ਆਹ ਲੋਕ ਮੁਮਕਿਨ ਹੈ, ਜੋ ਲੋਕ ਸੜਕਾਂ ਤੇ ਆਣ ਕੇ ਬੈਠੇ ਆ। ਜੇ ਵੇਖੋ ਤੁਸੀਂ ਬਾਰਡਰ ਦੀ ਗੱਲ ਕੀਤੀ ਹੈ ਤੇ ਆਪਾਂ ਬਿਲਕੁਲ ਬਾਰਡਰ ਦੇ ਉੱਪਰ ਆ। ਇੱਥੇ ਆਰ ਪਾਰ ਸਮੈਕ ਹੋ ਰਹੀ ਆ। ਜਿਸ ਤਰ੍ਹਾਂ ਦਾ ਬਾਰਡਰ ਹਰਿਆਣੇ ਸੀਲ ਕੀਤਾ ਗਿਆ, ਜੇ ਕਿਤੇ ਪਰਮਾਤਮਾ ਕਰੇ ਇਹਨਾਂ ਲੋਕਾਂ ਨੂੰ ਮੱਤ ਆ ਜਾਵੇ ਤੇ ਪਾਕਿਸਤਾਨ ਵਾਲਾ ਬਾਰਡਰ ਸੀਲ ਕਰਦੇ ਰਹੇ ਤਾਂ ਹੋ ਸਕਦਾ ਸਾਡਾ ਪੰਜਾਬ ਦੀ ਜਵਾਨੀ ਕਿ ਹਿੰਦੁਸਤਾਨ ਦੀ ਜਵਾਨੀ ਬਚ ਜਾਵੇ, ਜਿਹੜਾ ਸਮੈਕ ਨਸ਼ਾ ਜਿਹੜਾ ਆ ਰਿਹਾ ਪਾਕਿਸਤਾਨ ਪਾਸੋਂ ਸਾਰਾ ਬੰਦ ਹੋ ਜਾਵੇ।
ਆਪਾਂ ਤੇ ਬਾਰਡਰ ਵਾਲੇ ਆ, ਤੇ ਫਿਰ ਹੁਣ ਉਧਰਲਾ ਬਾਰਡਰ ਤੇ ਟੱਪਿਆ ਨਹੀਂ, ਆਹ ਬਾਰਡਰ ਟੱਪਿਆ ਜਾਏਗਾ?
ਵੇਖੋ, ਜਿਹੜਾ ਬਾਰਡਰ ਅਸੀਂ ਉਹ ਟੱਪਿਆ ਇਸ ਕਰਕੇ ਨਹੀਂ ਜਾਂਦਾ ਵੀ ਉਹ ਅਸੀਂ ਇੱਕ ਸੰਵਿਧਾਨ 'ਚ ਬੱਝੇ ਹੋਏ ਸੀਗੇ ਵੀ ਇਹ ਪਾਕ ਦੋ ਦੇਸ਼ਾਂ ਦੀ ਹੱਦ ਆ। ਕਿਤੇ ਸਾਡੇ ਆਪਣੇ ਘਰ ਨੂੰ ਕੰਧ ਕੋਈ ਕੱਢ ਦੇਵੇ, ਸਾਡਾ ਸਾਡਾ ਰਸਤਾ ਬੰਦ ਕਰ ਦੇਵੇ, ਉਹ ਕਹਿੰਦਾ ਤੁਹਾਡੇ ਸਾਡੇ ਕਿੱਡੀ ਕਿੱਡੀ ਵੱਡੀ ਗੱਲ ਆ। ਇਹ ਤਾਂ ਨਿੱਕੀ ਗੱਲ ਹੈ। ਜਿਸ ਤਰ੍ਹਾਂ ਸਾਡਾ ਪਾਕਿਸਤਾਨ ਵੱਲ ਨੂੰ ਕੌਣ ਬਾਰਡਰ ਨਹੀਂ ਤੋੜਦਾ? ਪੰਜਾਬ ਦੇ ਜਿਹੜੇ ਜਵਾਨ ਨੇ ਹਮੇਸ਼ਾ ਜੰਗਾਂ ਦੇ ਵਿੱਚ ਜੋ ਪਾਕਿਸਤਾਨ ਨੂੰ ਫਤਿਹ ਉਹਨਾਂ ਨੇ ਕੀਤਾ ਹੈ, ਤੇ ਪੰਜਾਬ ਦੇ ਜਿਹੜੇ ਜਵਾਨ ਨੇ ਦਿੱਲੀ ਨੂੰ ਫਤਿਹ ਵੀ ਕਰ ਸਕਦੇ ਆ, ਸਾਡਾ ਇਤਿਹਾਸ ਇਹ ਕਹਿੰਦਾ। ਪਰ ਉਹ ਸਰਕਾਰ ਸਾਨੂੰ ਅਸੀਂ ਇਹ ਸੋਚਦੇ ਵੀ ਅੱਜ ਜਿਹੜਾ ਕੁਐਸਚਨ ਤੁਹਾਡਾ ਹੈ, ਜਿਸ ਤੋਂ ਤੁਸੀਂ ਆਪਣੇ ਮਨ ਦੀ ਗੱਲ ਕੱਢ ਰਹੇ ਹੋ ਵੀ ਸਿੱਖਾਂ ਵਾਲੀ ਗੱਲ ਜਿਹੜੀ ਕੱਢ ਰਹੇ ਹੋ ਮਨ ਵਿੱਚ, ਕਿਉਂ ਨਹੀਂ ਤੋੜਦੇ ਤੁਸੀਂ, ਸਾਨੂੰ ਉਸ ਪਾਸੇ ਜਾਣ ਵਾਸਤੇ ਸਰਕਾਰ ਮਜਬੂਰ ਕਰ ਰਹੀ ਹੈ।
ਮਤਲਬ ਦੇਖੋ, ਤੁਹਾਡਾ ਤੇ ਜਿਹੜਾ ਤੁਸੀਂ ਸ਼ੁਰੂ ਤੋਂ ਇਹ ਕਹਿ ਰਹੇ ਹੋ ਸ਼ਾਂਤਮਈ ਅੰਦੋਲਨ, ਪਰ ਸ਼ਾਂਤਮਈ ਅੰਦੋਲਨ ਦੇ ਵਿੱਚ ਇਹ ਜੇਸੀਬੀ ਕੀ ਕਰਦੀ?
ਵੇਖੋ, ਸ਼ਾਂਤਮਈ ਅੰਦੋਲਨ ਸਾਡਾ ਹੈਗਾ, ਜਦੋਂ ਸਾਡੀਆਂ ਰੁਕਾਵਟਾਂ ਲੱਗ ਗਈਆਂ, ਰੁਕਾਵਟਾਂ ਤੋੜਨਾ ਕਿਹਨੇ ਆ? ਜਦੋਂ ਸਾਨੂੰ ਤੋੜਨ ਵਾਸਤੇ ਮਜਬੂਰ ਕਰ ਰਹੀ ਹੈ ਸਰਕਾਰ ਜਿਹੜੀ ਇਸ ਪਾਸੇ ਤੋੜ ਰਹੀ ਆ, ਅਸੀਂ ਉਸ ਵਾਸਤੇ ਮਜਬੂਰੀ ਵਾਸਤੇ ਪਾਸੇ ਜਿਹੜੇ ਲੈ ਰਹੇ, ਅਸੀਂ ਆਪਣੀ ਦਿੱਲੀ ਨੂੰ ਜਾ ਰਹੇ ਹਾਂ, ਕਿਤੇ ਪਾਕ ਲਾਹੌਰ ਨੂੰ ਨਹੀਂ ਜਾ ਰਹੇ। ਜੇ ਲਾਹੌਰ ਵੱਲ ਜਾਣਾ ਤਾਂ ਸਾਨੂੰ ਟੈਂਕ ਵੀ ਲੈਣੇ ਪੈ ਸਕਦੇ ਆ। ਪਰ ਇਹ ਸਿਸਟਮ ਸਰਕਾਰ ਜਿਸ ਪਾਸੇ ਨੂੰ ਤੋਰ ਰਹੀ ਆ, ਤਾਂ ਇਹ ਸਮਝਾਂ ਕਿ ਸਰਕਾਰ ਦਾ ਧੰਨਵਾਦ ਹੀ ਆ ਕਿ ਸਾਡੀ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੀ ਆ ਤੇ ਅਸੀਂ ਜਿਹੜਾ ਉਹ ਉਸ ਪਾਸੇ ਨੂੰ ਸਾਨੂੰ ਧੱਕੇ ਤੱਕ।
ਬਿਲਕੁਲ, ਜੇ ਕੱਲ ਦੀ ਗੱਲ ਕਰੀਏ, ਕੱਲ ਇੱਕ ਤਸਵੀਰ ਆਈ ਸੀ ਕਿ ਹਾਲੈਂਡ ਟਰੈਕਟਰ ਤੇ ਮੁੰਡਾ ਬਾਰਡਰ ਪਾਰ ਕਰ ਗਿਆ, ਪਹਿਲਾਂ ਜਿਹੜਾ ਸੀ ਸਿੰਘੂ ਬਾਰਡਰ ਤੇ ਪਹੁੰਚਿਆ, ਇੱਥੇ ਵੀ ਹਾਲੈਂਡ ਟਰੈਕਟਰ ਅੱਗੇ ਲਾਇਆ, ਜੇਸੀਬੀ ਨਾਲ ਲਾਈ, ਕਿਵੇਂ ਦੀ ਤਿਆਰੀ?
ਜਿਵੇਂ ਕੱਲ ਜੋ ਮੀਡੀਆ ਨੇ ਵਿਖਾਇਆ, ਉੱਥੇ ਟਰੈਕਟਰ ਪਾਰ ਇੱਕ ਕੱਲਾ ਲੈ ਕੇ ਉਹ ਵੀ ਪਾਰ ਕਰ ਗਿਆ। ਇੱਕ ਜਦੋਂ ਅੱਥਰੂ ਗੈਸ ਦੇ ਗੋਲੇ ਚੱਲ ਰਹੇ, ਇੱਕ ਕੱਲਾ ਸਿੰਘ ਜਾ ਕੇ ਬੈਠ ਗਿਆ। ਪੂਰੀ ਹਰਿਆਣੇ ਦੀ ਫੋਰਸ ਲਾ ਕੇ ਉਹਨੂੰ ਕੱਲੇ ਨੂੰ ਹੀ ਨਹੀਂ ਉਠਾਲ ਸਕੀ, ਜਦੋਂ ਕਿ ਕੱਲ ਸਾਡਾ ਉੱਥੋਂ ਅੱਗੇ ਪਾਰ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਸੀ। ਉਹ ਸਿਰਫ ਉੱਥੇ ਬੱਚੇ ਵੇਖਣ ਜਾ ਰਹੇ ਸੀ, ਉਹਦੇ ਉੱਤੇ ਅੱਥਰੂ ਗੈਸ ਸੁੱਟੀ ਜਾ ਰਹੀ ਸੀ। ਇੱਕ ਸਿੰਘ ਨੂੰ ਉਠਾਲ ਨਹੀਂ ਸਕੇ। ਅੱਜ ਤਾਂ ਪੂਰਾ ਪੰਜਾਬ ਜਾ ਰਿਹਾ, ਅੱਜ ਕਿਹਨੂੰ ਰੋਕ ਲੈਣਗੇ? ਸਾਡੇ ਲਈ ਉਹ ਰੋਕਾਂ ਕੋਈ ਮਾਇਨੇ ਨਹੀਂ ਰੱਖਦੀ। ਅਜੇ ਤੱਕ ਨਾ ਕਦੀ ਪਹਿਲਾਂ ਕੋਈ ਰੋਕ ਰੋਕ ਸਕੀ ਆ, ਨਾ ਅੱਜ ਵਾਲੀ ਰੋਕ ਸਕੀ।
ਕਿਹੜੀ ਇਹੋ ਜਿਹੀ ਮੰਗ ਆ ਜਿਹੜੀ ਤੁਸੀਂ ਸਮਝਦੇ ਹੋ ਕਿ ਬਹੁਤ ਇੱਕ ਇੰਪੋਰਟੈਂਟ ਮੰਗ ਆ ਇਹ ਸਾਰੀਆਂ ਮੰਗਾਂ ਦੇ ਵਿੱਚ?
ਵੇਖੋ ਜੀ, ਵੈਸੇ ਤਾਂ ਜਿਹੜਾ ਸਾਡਾ ਮੰਗ ਪੱਤਰ ਜਿਹੜੇ ਜਿਹਦੇ ਆਧਾਰ ਤੇ ਮੀਟਿੰਗ ਹੋਈ ਆ, ਸਾਰੀਆਂ ਮੰਗਾਂ ਇੰਪੋਰਟੈਂਟ ਨੇ। ਜਿਹੜੀ ਸਾਡੀ ਪਹਿਲੇ ਨੰਬਰ ਤੇ ਮੰਗ ਹੈ ਐਮ ਐਸ ਪੀ, ਜਿਹੜੀ ਸਰਕਾਰ ਸਾਡੇ ਲਈ ਅਨਾਉਂਸ ਕਰਦੀ ਆ, ਉਸੇ ਦੀ ਗਰੰਟੀ ਦੇ ਦੇਵੇ ਕਿ ਉਸ ਦੇ ਉੱਤੇ ਖਰੀਦੀ ਜਾਏਗੀ ਫਸਲ। ਨਵੀਂ ਮੰਗ ਕੋਈ ਐਕਸਟਰਾ ਕੁਝ ਨਹੀਂ ਮੰਗਦੇ। ਜੋ ਐਮ ਐਸ ਪੀ ਸਰਕਾਰ ਵੱਲੋਂ ਐਲਾਨ ਕੀਤੀ ਜਾਂਦੀ ਆ, ਉਹਦੇ ਉੱਤੇ ਖਰੀਦ ਦਾ ਕਾਨੂੰਨ ਬਣਾਇਆ ਜਾਏ, ਗਰੰਟੀ ਕਾਨੂੰਨ ਬਣਾਇਆ ਜਾਏ।
ਬਿਲਕੁਲ, ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਮੈਂ ਦਿਖਾਇਆ ਕਿ ਜਿਵੇਂ ਇੱਕ ਜੇਸੀਬੀ ਜਿਹੜੀ ਕਾਰਵਾਈ ਦਾ ਅਗਵਾਈ ਕਰ ਰਹੀ ਆ, ਉੱਥੇ ਹਾਲੈਂਡ ਟਰੈਕਟਰ, ਔਰ ਜਿਹੜੇ ਅੱਗੇ ਜੇ ਗੱਲ ਕਰੀਏ ਟਰੈਕਟਰਾਂ ਦੇ ਅੰਦਰ ਜਿਹੜਾ ਸਮਾਨ ਆ, ਉਹ ਜੇ ਮੈਂ ਤਸਵੀਰਾਂ 'ਚ ਦਿਖਾਵਾਂਗਾ ਤੇ ਉਹ ਸਮਾਨ ਡੀਜ਼ਲ ਦੇ ਕੈਨ ਨੇ, ਔਰ ਉਹਦੇ ਨਾਲ ਨਾਲ ਡੀਜ਼ਲ ਇਸ ਕਰਕੇ ਲੈ ਕੇ ਜਾਇਆ ਜਾ ਰਿਹਾ ਕਿ ਅੱਗੇ ਪੈਟਰੋਲ ਪੰਪਾਂ ਤੇ ਜੇ ਪੈਟਰੋਲ ਨਹੀਂ ਮਿਲਦਾ ਤਾਂ ਡੀਜ਼ਲ ਵੀ ਦੀ ਕਮੀ ਨਾ ਆਵੇ, ਟਰੈਕਟਰ ਰੁਕ ਨਾ ਜਾਣ ਸੜਕਾਂ ਦੇ ਉੱਤੇ। ਸਿਲੰਡਰ ਨਾਲ ਲੈ ਕੇ ਜਾਏ ਜਾ ਰਹੇ ਨੇ, ਰਾਸ਼ਨ ਪੂਰਾ ਛੇ ਮਹੀਨੇ ਦੀ ਤਿਆਰੀ ਹੈ, ਔਰ ਕਿਸਾਨ ਜਿਹੜੇ ਨੇ ਗੁਰਦਾਸਪੁਰ ਤੋਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।